मनीष सिसोदिया जी को अ, पंजाब प्रभारी लगा दिया गया है। किस तरह देखते हो? वो कह रहे पंजाब में नया बदलाव देगी, ये तीन सालों में इतना काम किया है, इतिहास में कभी नहीं हुआ।
ਦੇਖੋ, ਗੱਲ ਇਹ ਆ ਗੱਲ ਇਹ ਆ ਸਮਾਨ ਜਿੰਨਾ ਪਹਿਲਿਆਂ ਨੇ ਇਕੱਠਾ ਕਰਨਾ ਸੀ ਉਹ ਕਰ ਲਿਆ। ਹੁਣ ਇਹ ਦੋਨੋਂ ਬੰਦੇ ਨੇ ਜਿਹੜੇ, ਇਹ ਪੱਕੇ ਦਸ ਨੰਬਰੀ ਜਿਹਨੂੰ ਕਹਿੰਦੇ ਆ, ਇਹਨਾਂ ਦਾ ਤਿਹਾੜ ਜੇਲ੍ਹ 'ਚ ਦਸ ਨੰਬਰੀਆਂ ਦੇ ਵਿੱਚ ਨਾਂ ਆ ਦੋਨਾਂ ਦਾ। ਅਸੀਂ ਤਾਂ ਇੱਥੇ ਛੋਟਾ ਮੋਟਾ ਕ੍ਰਿਮੀਨਲ ਆ ਕੋਈ, ਉਹਨੂੰ ਆਪਾਂ ਮਾੜਾ ਸਮਝਣ ਲੱਗ ਜਾਂਦੇ ਆ। ਜੇ ਕਿਸੇ ਨੇ ਥੋੜੀ ਬਹੁਤੀ ਠੱਗੀ ਲਾਈ ਹੋਵੇ, ਉਹਨੂੰ ਸਮਾਜ 'ਚ ਜਗ੍ਹਾ ਨਹੀਂ ਮਿਲਦੀ। ਇਹ ਜਨਾਬ ਇੱਕ ਨੇ ਪੰਜ ਹਜ਼ਾਰ ਕਰੋੜ ਦੀ ਸ਼ਰਾਬ ਸ਼ਰਾਬ ਪਿਲਾ ਪਿਲਾ ਨਕਲੀ ਕਿੰਨੇ ਬੰਦੇ ਮਾਰਤੇ ਤੇ ਆਪਣੇ ਢਿੱਡ 'ਚ ਪੰਜ ਹਜ਼ਾਰ ਕਰੋੜ ਰੁਪਈਆ ਪਾਇਆ। ਨਕਲੀ ਸ਼ਰਾਬ ਉਹ ਵੇਚ ਕੇ, ਉਹਦਾ ਤੁਹਾਨੂੰ ਪਤਾ ਕਿ ਸੀਬੀਆਈ ਦੇ ਚੱਲ ਰਹੇ ਆ, ਈਡੀ ਦੇ ਚੱਲ ਰਹੇ ਆ। ਸੁਪਰੀਮ ਕੋਰਟ ਤੱਕ ਜਿਹੜੀਆਂ ਬੇਲਾਂ ਹੋਈਆਂ ਤੇ ਸੁਪਰੀਮ ਕੋਰਟ ਨੇ ਆਰਡਰ ਵੀ ਕੀ ਕੀਤੇ, ਚਾਹੇ ਕੇਜਰੀਵਾਲ ਨੇ ਚਾਹੇ ਇਹ ਨੇ, ਵੀ ਇਹ ਆਪਣੇ ਨਾ ਤਾਂ ਦਫ਼ਤਰ ਜਾ ਸਕਦੇ ਆ, ਨਾ ਕੋਈ ਇਹਨਾਂ ਦੇ ਕੋਲ ਫਾਈਲ ਆ ਜਿਹੜੀ ਉਹ ਇਹਨਾਂ ਦੇ ਕੋਲ ਘਰੇ ਆ ਸਕਦੀ ਹੈ। ਜਿਹੜੇ ਬੰਦੇ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਨੇ ਜਿਨ੍ਹਾਂ ਨੂੰ ਕਿਹਾ ਹੋਵੇ ਵੀ ਇਹਨਾਂ ਦੇ ਕੋਲ ਐਜ਼ ਏ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਕੋਈ ਮਹਿਕਮੇ ਦੀ ਫਾਈਲ ਆ ਜਿਹੜੀ ਉਹ ਨਹੀਂ ਜਾ ਸਕਦੀ, ਦਫ਼ਤਰ ਤਾਂ ਇਹਨਾਂ ਨੇ ਆਉਣਾ ਹੀ ਨਹੀਂਗਾ, ਇਹਨਾਂ ਦੇ ਘਰੇ ਵੀ ਨਹੀਂ ਜਾ ਸਕਦੀ। ਤੇ ਉਹ ਬੰਦੇ ਅੱਜ ਸਤਿੰਦਰ ਜੈਨ ਸਾਹਿਬ, ਜਿਨ੍ਹਾਂ ਨੂੰ ਮਾਲਿਸ਼ ਕਰਾਉਣ ਦੀ ਆਦਤ ਆ, ਜਿਹੜੇ ਜੇਲ੍ਹ 'ਚ ਵੀ ਮਾਲਿਸ਼ ਤੋਂ ਬਗੈਰ ਨਹੀਂ ਰਹਿ ਸਕਦੇ, ਹੁਣ ਉਹ ਪੰਜਾਬ ਦੇ ਵਿੱਚ ਖਾਸ ਤੌਰ ਤੇ ਕਿਉਂਕਿ ਉਧਰੋਂ ਕੰਮ ਵਿਹਲਾ ਏ ਤੇ ਰਹਿ ਨਹੀਂ ਸਕਦੇ ਇਹ ਠੱਗੀਆਂ ਤੋਂ, ਇਹ ਲੁੱਟਮਾਰ ਤੋਂ, ਤੇ ਹੁਣ ਉਹ ਕੇਜਰੀਵਾਲ ਸਾਹਿਬ ਖਾਤਰ ਦੋਨੋਂ ਇੱਥੇ ਭੇਜੇ ਆ। ਇੱਕ ਗੱਲ ਜ਼ਰੂਰ ਦੇਖੋ, ਕਈ ਵਾਰ ਭਗਵੰਤ ਮਾਨ ਸਾਹਿਬ ਤੇ ਜੇ ਆਪਾਂ ਕਹੀਏ ਤਰਸ ਵੀ ਬਹੁਤ ਆਉਂਦਾ ਵੀ ਪੰਜਾਬ ਨੇ ਤਾਂ ਵੋਟਾਂ ਭਗਵੰਤ ਮਾਨ ਸਾਹਿਬ ਨੂੰ ਪਾਈਆਂ ਸੀ, ਉਧਰ ਦੋਨੋਂ ਇੰਚਾਰਜ ਲਾ ਕੇ ਦਿੱਲੀ ਤੋਂ ਚੰਡੀਗੜ੍ਹ ਨੂੰ ਪੰਜਾਬ ਨੂੰ ਭੇਜ ਕੇ ਤੇ ਸਾਡੇ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਏ ਉਹ ਤਾਮਿਲਨਾਡੂ ਭੇਜਤਾ। ਤੁਸੀਂ ਦੇਖੀਆਂ ਹੋਣੀਆਂ ਕੱਲ੍ਹ ਤਸਵੀਰਾਂ। ਇਹ ਐਡਾ ਬੜਾ ਅੰਤਰ ਆ ਜਿਹੜਾ ਇਹ ਤੁਸੀਂ ਆਪ ਸਮਝ ਸਕਦੇ ਹੋ ਵੀ ਇਸ ਵੇਲੇ ਹੁਣ ਪੰਜਾਬ ਕੌਣ ਚਲਾਊ, ਕੌਣ ਕੰਟਰੋਲ ਕਰੂ, ਕਿਉਂਕਿ ਇਹ ਸੁਣਨ ਚ ਆਇਆ ਵੀ ਜਿਹੜਾ ਸਾਰੀ ਸਰਕਾਰ ਐਡਮਿਨਿਸਟ੍ਰੇਟਿਵ, ਕਿਹੜਾ ਡੀਸੀ ਲੱਗਣਾ, ਕਿਹੜਾ ਐਸਐਸਪੀ ਲੱਗਣਾ, ਕਿਹੜਾ ਡੀਐਸਪੀ, ਐਸਡੀਐਮ ਲੱਗਣਾ, ਕਿਹੜੇ ਮਹਿਕਮਿਆਂ 'ਚ ਕਿਹੜੇ ਸੈਕਟਰੀ ਲੱਗਣੇ ਆ, ਉਹ ਸਾਰਾ ਕੰਮ ਚੀਫ ਸੈਕਟਰੀ ਤੋਂ ਲੈ ਕੇ ਨਾਲ ਬਹਿ ਕੇ ਸਿਸੋਦੀਆ ਜੀ ਕਰਨਗੇ। ਤੇ ਜਿਹੜਾ ਕੰਮ ਫਾਈਨੈਂਸ਼ੀਅਲ, ਜਿਹੜਾ ਪੈਸੇ ਦਾ ਵੀ ਪੈਸਾ ਕਿਤੋਂ ਲੈਣਾ ਹੈ, ਕਿਹਨੂੰ ਕਲੋਨੀਆਂ ਅਲਾਟ ਕਰਨੀਆਂ, ਕਿਹਨੂੰ ਠੇਕੇ ਦੇਣੇ ਆ, ਕਿਹਨੂੰ ਪਰਮਿਟ ਦੇਣੇ ਆ, ਉਹ ਜਿਹੜੀ ਇਨਕਮ ਜਨਰੇਟ ਕਰਨੀ ਆ ਜਿਹੜੀ ਪਾਰਟੀ ਲਈ, ਉਹ ਸਾਰਾ ਕੰਮ ਆ ਜਿਹੜਾ ਉਹ ਸਤਿੰਦਰ ਜੈਨ ਸਾਹਿਬ ਕਰਨੇ ਆ। ਇਹ ਦੋ ਗੱਲਾਂ ਜਿਹੜੀਆਂ ਅੰਦਰੋਂ ਨਿਕਲ ਕੇ ਪਤਾ ਲੱਗਿਆ ਵੀ ਡਿਊਟੀਆਂ ਕੀ ਨੇ ਦੋਨਾਂ ਦੀਆਂ, ਇਹ ਮੈਂ ਤੁਹਾਨੂੰ ਦੋਨਾਂ ਦੀਆਂ ਦੱਸਤੀਆਂ। ਬਾਕੀ ਕੰਮ ਲੋਕਾਂ ਨੇ ਦੇਖਣਾ। ਹੁਣ ਲੋਕ ਇਹਨਾਂ ਨੂੰ ਪੰਜਾਬ ਦੇ ਵਿੱਚ, ਕਿਉਂਕਿ ਇਹੀ ਲੋਕ ਸੀ ਜਿਹੜੇ ਮਾਡਲ ਦੇ ਕੇ ਆਏ ਸੀ, ਐਜੂਕੇਸ਼ਨ ਮਾਡਲ, ਟਰਾਂਸਪੋਰਟ ਮਾਡਲ। ਅੱਜ ਉਹ ਬੰਦੇ ਦਿੱਲੀ 'ਚ, ਮਤਲਬ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਤਾਂ ਬਹੁਤ ਦੂਰ ਦੀ ਗੱਲ, ਉਹਨਾਂ ਨੂੰ ਸਰਕਾਰ ਤੋਂ ਲਾਂਭਾ ਕਰਨਾ ਤਾਂ ਬਹੁਤ, ਉਹਨਾਂ ਨੂੰ ਆਪਣੇ ਹਲਕੇ ਬਦਲਨੇ ਪਏ। ਸਿਸੋਦੀਆ ਸਾਹਿਬ ਆਪਣਾ ਹਲਕਾ ਬਦਲ ਕੇ ਆਪਣੀ ਸੀਟ ਤੋਂ ਭੱਜੇ, ਦੂਜੀ ਸੀਟ ਤੇ ਆ ਕੇ ਵੀ ਜਿਹੜਾ ਉਹ ਸਾਡੇ ਮਰਵਾਹਾ ਸਾਹਿਬ ਉੱਥੋਂ ਬੜੀਆਂ ਵੱਡੀਆਂ ਵੋਟਾਂ ਨਾਲ ਉੱਥੋਂ ਜਿੱਤੇ।
अच्छा बिट्टू जी, आप शराब माफिया की बात कर रहे हो। अभी थोड़े टाइम पहले जो पंजाब के मंत्री हरपाल चीमा, उनका बयान आया कि पंजाब में शराब माफिया को खत्म किया है तो आम आदमी पार्टी की सरकार ने।
देखो, बात जो आप कर रहे हैं, आज आप ये देखें हालात क्या हैं। आप किसी भी रोड पे चले जाएं पंजाब में, आपको कोई ऐसी कॉलोनी, कोई चौक, कोई ऐसा ही मार्केट जहां पे फाइव स्टार की तरह शराब की दुकानें, ठेके ना सजे मिले। हर जगह जैसे दिवाली होती है, ठेकों पे रोज दिवाली है। और इस तरीके से जो पैसे, वही टीमें हैं, वही प्लेयर हैं जिनसे उन्होंने पहले। अब सुनिए, एक ही एक इनकम है जो वो पंजाब को एक्साइज से है, बाकी तो किसी से है ही नहीं। तो उन्होंने ये खुद इस बार बोला भी हमने इतनी देसी दारू की बोतलें बढ़ा दी हैं, कोटा इतना अंग्रेजी का कोटा बढ़ा दिया है। वो तो वो चाहते हैं भी पंजाब के आदमियों को शराब पिला के धुत नशे में करके हर वक्त रखें और हम यहाँ पे जो करप्शन का नंगा नाच है वो खेलें। इसलिए वो तो एक बोतल के साथ एक बोतल जैसे दिल्ली में फ्री दी थी कि किसी का लिवर खराब हो जाए, किसी की सेहत खराब हो जाए, उन्हें कोई फिक्र नहीं है। उन्होंने तो सिर्फ शराब से पैसे कमाने।
अच्छा, फिर किसानों को हटाया गया तो राकेश टिकैत किसानों का बयान आ रहा है कि तानाशाही रवैया जो पंजाब सरकार की ओर से किया गया, किसानों को हटाकर उन्हें डिटेन किया गया।
ਦੇਖੋ, ਸਾਰੇ ਕਿਸਾਨ ਭਾਈਆਂ ਕੋ ਜਾਂ ਕਿਸਾਨਾਂ ਨੂੰ ਬੜੀ ਸੋਚ ਸਮਝ ਕੇ, ਬੜੀ ਵਿਸਤਾਰ ਨਾਲ ਬੈਠ ਕੇ ਮੀਟਿੰਗ ਕਰਨੀ ਚਾਹੀਦੀ ਹੈ ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਇੱਕ ਹੋਣਾ ਚਾਹੀਦਾ, ਇੱਕ ਹੋਣਾ ਪਊਗਾ।
ਨਹੀਂ ਇਸੇ ਤਰੀਕੇ ਦੇ ਜਿਹੜੇ ਵਰਤਾਰੇ ਆ ਉਹ ਸਰਕਾਰ ਕਰੇਗੀ। ਮੈਨੂੰ ਸਿਰਫ ਇਹੀ ਆ ਵੀ ਸਾਰੇ ਯੂਨੀਅਨ ਇਕੱਠੇ ਹੋਣ ਤੇ ਸਾਰੇ ਵਰਗਾਂ ਨੂੰ ਨਾਲ ਲੈਣ। ਜਿਹੜੀ ਇੱਕ ਗੱਲ ਬਣਾਤੀ ਨਾ ਵੀ ਵਪਾਰੀ ਵਰਗ, ਦੁਕਾਨਦਾਰ ਵਰਗ, ਕਿਸਾਨ, ਮਜ਼ਦੂਰ ਅਲੱਗ-ਅਲੱਗ ਕਰਤੇ, ਉਹ ਦੁਬਾਰਾ ਮੰਥਨ ਕਰਕੇ ਸਾਰਿਆਂ ਨੂੰ ਇਕੱਠੇ ਕਰਨ ਦੀ ਲੋੜ ਆ, ਸਾਰਿਆਂ ਨੂੰ ਜੋੜਨ ਦੀ ਲੋੜ ਆ। ਫੇਰ ਕੰਮ ਦੁਬਾਰਾ ਇਹ ਜਿਹੜਾ ਉਹ ਕੰਮ ਚੱਲਣ ਚਲਾਉਣਾ ਪਏਗਾ। ਉਹ ਬੜੇ ਸਿਆਣੇ ਨੇ ਲੀਡਰ, ਬੜੇ ਸੂਝਵਾਨ ਨੇ, ਬੜੇ ਵੱਡੇ ਐਜੀਟੇਸ਼ਨਾਂ ਚੋਂ, ਧਰਨਿਆਂ ਚੋਂ, ਮੁਜ਼ਾਹਰਿਆਂ ਚੋਂ ਨਿਕਲੇ ਆ ਤੇ ਜ਼ਰੂਰ ਉਹ ਇਸ ਚੀਜ਼ ਨੂੰ ਰੀਥਿੰਕ ਕਰਨਗੇ।
ਬਿੱਟੂ ਜੀ ਜਿਹੜੀਆਂ ਬਿੱਟੂ ਜੀ, ਜਿਹੜੀਆਂ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ ਤੇ ਜੇ ਉਹਨਾਂ ਨੂੰ ਮਨਾਉਣ ਵਾਸਤੇ ਤੁਸੀਂ ਅੱਗੇ ਲੱਗ ਜਾਓ।
ਨਹੀਂ, ਦੇਖੋ, ਮੈਂ ਤਾਂ ਬਹੁਤ ਇੱਕ ਛੋਟਾ ਸਟੇਟ ਮਿਨਿਸਟਰ ਹਾਂ। ਜਿਹੜੇ ਤਿੰਨ ਵੱਡੇ ਦਿੱਗਜ ਮੰਤਰੀ ਨੇ, ਕੈਬਨਿਟ ਮਿਨਿਸਟਰ ਨੇ ਜਿਹੜੇ ਤਿੰਨੋਂ, ਉਹ ਆ ਕੇ, ਚਾਹੇ ਉਹਦੇ ਵਿੱਚ ਸਾਡੇ ਕ੍ਰਿਸ਼ੀ ਮੰਤਰੀ ਤਿੰਨ ਵਾਰ ਸੀਐਮ ਰਹੇ ਸ਼ਿਵਰਾਜ ਚੌਹਾਨ ਜੀ ਉਹ ਨੇ, ਉਹਦੇ ਵਿੱਚ ਪਿਊਸ਼ ਗੋਇਲ ਜੀ ਜਿਹੜੇ ਕਮਰਸ ਦੇ ਮਿਨਿਸਟਰ ਰਹੇ ਹੈਗੇ ਆ, ਤੀਜੇ ਜਿਹੜੇ ਫੂਡ ਸਪਲਾਈ ਦੇ ਐਫਸੀਆਈ ਜਿਹਨੂੰ ਕਹਿੰਦੇ ਆ, ਉਹਦੇ ਜਿਹੜੇ ਜੋਸ਼ੀ ਸਾਹਿਬ, ਪ੍ਰਹਲਾਦ ਜੋਸ਼ੀ ਜੀ, ਤਿੰਨ ਕੈਬਨਿਟ ਮੰਤਰੀ ਨੇ ਜਿਹੜੇ ਭਾਰ ਭਾਰੀ ਭਰਕਮ, ਉਹ ਆ ਕੇ ਉਹਨਾਂ ਨਾਲ ਗੱਲ ਕਰਦੇ ਆ। ਮੈਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮੈਂ ਗੱਲ ਬੜੀ ਵਾਰ ਇਹ ਗੱਲ ਬੇਨਤੀ ਤੁਹਾਡੇ ਰਾਹੀਂ ਕੀਤੀ ਸੀ, ਪਹਿਲੇ ਦਿਨ ਤੋਂ ਕੀਤੀ ਸੀ ਜਦੋਂ ਮੈਂ ਮੰਤਰੀ ਬਣਿਆ, ਪਰ ਮੈਨੂੰ ਉਹਨਾਂ ਨੇ ਵਿੱਚ ਲੈਣ ਦੀ ਗੱਲ ਆ ਜਿਹੜੀ ਉਹ ਨਹੀਂ ਕੀਤੀ। ਮੈਂ ਤਾਂ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਨੰਗੇ ਪੈਰ ਚੱਲ ਕੇ ਤੁਹਾਡੇ ਕੋਲ ਆਉਂਗਾ ਤੇ ਧਿਰ ਬਣ ਕੇ ਜਿਵੇਂ ਤੁਸੀਂ ਕਹੋਗੇ ਉਹ ਮੈਂ ਕਰੂੰਗਾ। ਪਰ ਮੈਂ ਤਾਂ ਇੱਕ ਵਾਰ ਨਹੀਂ, ਦਸ ਵਾਰ ਇਹ ਬੇਨਤੀ ਕੀਤੀ, ਕਿਉਂਕਿ ਪਹਿਲਾਂ ਮੈਂ ਪੰਜਾਬ ਦਾ ਕਿਸਾਨ ਆ, ਪੰਜਾਬੀ ਆ, ਬਾਕੀ ਗੱਲਾਂ ਤਾਂ ਬਾਅਦ ਦੀਆਂ ਐ। ਪਰ ਮੈਂ ਅੱਜ ਮੈਂ ਤਾਂ ਉਹਨਾਂ ਨੂੰ ਕਿਹਾ ਮੈਂ ਤੁਹਾਡਾ ਬੱਚਾ ਆਂ, ਮੈਂ ਇਸ ਗੱਲ 'ਚ ਪੈਣਾ ਹੀ ਨਹੀਂ ਚਾਹੁੰਦਾ ਵੀ ਇਹ 'ਚ ਆਖਰ ਜਿਹੜੀ ਗੱਲਬਾਤ ਆ ਉਹ ਤਾਂ ਬੀਜੇਪੀ ਸਰਕਾਰ ਦੇ ਮੰਤਰੀਆਂ ਨਾਲ ਹੀ ਹੋ ਰਹੀ ਆ ਨਾ। ਉਹ ਜੇ ਕੋਈ ਉਹਨਾਂ ਨੇ ਕਰਨਾ ਜਾਂ ਨਾ ਕਰਨਾ, ਤਾਂ ਬੀਜੇਪੀ ਦੀ ਲੱਗਣਾ, ਤੇ ਇਸ ਕਰਕੇ ਮੰਤਰੀ ਪੰਜਾਬ ਦਾ ਹੋਵੇ ਤੇ ਕਿੱਡੀ ਚੰਗੀ ਗੱਲ ਹੋਵੇ। ਪਰ ਉਹਨਾਂ ਨੇ ਇਹ ਗੱਲ ਨੂੰ, ਮੈਂ ਤਾਂ ਇਹੀ ਕਹਿ ਸਕਦਾ, ਜੇ ਉਹ ਮੈਨੂੰ ਪੰਜਾਬ ਦੇ ਬਾਰੇ, ਮੈਂ ਤਾਂ ਇੱਕ ਸਵਾ ਸਾਲ ਆਪ ਬੈਠਾ ਰਿਹਾ ਕਿਸਾਨਾਂ ਦੇ ਨਾਲ ਬੈਠਾ ਰਿਹਾ ਧਰਨੇ ਤੇ, ਪਰ ਮੇਰੀ ਅਪੀਲ ਕੀਤੀ ਉਹਨਾਂ ਨੇ ਪ੍ਰਵਾਨ ਨਹੀਂ ਕੀਤੀ ਉਹ, ਪਰ ਕੋਈ ਫਰਕ ਨਹੀਂ ਪੈਂਦਾ।
ਬਿੱਟੂ ਜੀ,
ਕਿਸਾਨ ਕਿਸਾਨ ਨੇ, ਮਜ਼ਦੂਰ ਮਜ਼ਦੂਰ ਨੇ।
ਬਿੱਟੂ ਜੀ, ਕਰਨਲ ਨੂੰ ਕੁੱਟਿਆ ਗਿਆ ਪੰਜਾਬ ਪੁਲਿਸ ਦੇ ਕੁਝ ਇੰਸਪੈਕਟਰਾਂ ਵੱਲੋਂ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਫੌਜ, ਉਹ ਦੇਸ਼ ਦੇ ਲਈ ਬਾਰਡਰਾਂ ਤੇ ਖੜ ਕੇ ਸਾਡੇ ਲਈ ਰੋਜ਼ ਬਰਫਾਂ 'ਚ, ਰੇਗਿਸਤਾਨਾਂ 'ਚ ਖੜ ਕੇ ਸਾਡੇ ਲਈ ਬਚਾਅ ਸਾਡਾ ਕਰਦੇ ਆ, ਤਾਂ ਅਸੀਂ ਸੌਂ ਸਕਦੇ ਆ। ਜਿਹੜੀ ਪੁਲਿਸ ਆ, ਉਹ ਸਾਡੀ ਸ਼ਹਿਰਾਂ 'ਚ, ਪਿੰਡਾਂ 'ਚ ਉਹ ਸਾਡੀ ਰਾਖੀ ਕਰਦੇ ਆ ਤੇ ਤਾਂ ਅਸੀਂ ਜਿਹੜਾ ਕਾਨੂੰਨ ਵਿਵਸਥਾ ਉਹ ਬਣਾ ਕੇ ਰੱਖਦੇ ਆ। ਉਹ ਬਾਹਰਲੇ ਦੁਸ਼ਮਣਾਂ ਤੋਂ ਰੋਕਦੇ ਆ, ਵੱਡੇ ਦੁਸ਼ਮਣ ਨੇ ਜਿਹੜੇ। ਇਹ ਜਿਹੜੇ ਛੋਟੇ ਲੋਕਲ ਦੁਸ਼ਮਣ ਨੇ ਜਾਂ ਜਿਹੜੇ ਸਮਾਜ ਨੂੰ ਤੋੜਨ ਵਾਲੇ, ਸਮਾਜ ਦੇ ਗਲਤ ਅਨਸਰ ਆ, ਉਹਨਾਂ ਨੂੰ ਰੋਕਣ ਵਾਲੇ ਆ। ਇਹ ਜਿਹੜੀ ਆਪਸ ਵਿੱਚ ਇਹ ਗੱਲ ਹੋਈ ਆ, ਬੜੀ ਮੰਦਭਾਗੀ ਆ, ਬੜੀ ਦੁਖਦਾਈ ਆ। ਇਹਨੂੰ ਮਤਲਬ ਦੋਨੋਂ ਪਾਸੇ ਹੈ ਤਾਂ ਸਾਡੇ, ਇਸ ਗੱਲ ਨੂੰ ਵਧਾਉਣਾ ਨਹੀਂ ਚਾਹੀਦਾ ਸੀ। ਮੈਨੂੰ ਕਿਤੇ ਇਹ ਲੱਗਦਾ ਹੈ ਵੀ ਇਸ ਗੱਲ ਨੂੰ ਸੀਨੀਅਰ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਮੈਂ ਕਹਿ ਰਿਹਾ, ਪੰਜਾਬ ਪੁਲਿਸ ਦੀ ਕਿਤੇ ਨਾ ਕਿਤੇ ਨਾਕਾਮੀ।
ਬਿੱਟੂ ਜੀ, ਰਾਮਾ ਤਲਵੰਡੀ ਮਾਰਗ ਦੀ ਗੱਲ ਕੀਤੀ, ਰੇਲ ਗੱਡੀ ਆ ਰਹੀ ਹੈ, ਕੋਈ ਉਸ ਲਾਈਨ ਪੈ ਰਹੀ ਹੈ?
ਅਮਿਤ ਸ਼ਾਹ ਜੀ ਦਾ ਇੱਕ ਬਿਆਨ ਚੱਲ ਰਿਹਾ ਜੀ ਕੱਲ੍ਹ ਦਾ।
ਇੱਕ ਪ੍ਰੋਜੈਕਟ ਨਹੀਂ, ਇੱਕ ਪ੍ਰੋਜੈਕਟ ਨਹੀਂ, ਜਿਹੜੇ ਵੀ ਪੰਜਾਬ ਦੇ ਰੁਕੇ ਹੋਏ ਪ੍ਰੋਜੈਕਟ ਨੇ, ਮੈਂ ਇਹ ਆਲ ਪਾਰਟੀ, ਕਿਉਂਕਿ ਹਰ ਪਾਰਟੀ ਜਿਹੜੇ ਵੀ ਨੇ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਬੀਐਸਪੀ ਆ, ਚਾਹੇ ਉਹ ਕਾਮਰੇਡ ਨੇ, ਚਾਹੇ ਕੋਈ ਪਾਰਟੀ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹੱਥ ਜੋੜ ਕੇ, ਜੋ ਅਸੀਂ ਬੀਜੇਪੀ ਪਾਰਟੀ ਇਸ ਵੇਲੇ ਸਰਕਾਰ ਆ, ਜੋ ਇਹ ਪਾਰਲੀਮੈਂਟ ਦੇ ਵਿੱਚ ਸਭ ਆਪੋਜੀਸ਼ਨ ਵਾਲੇ ਗੱਲਾਂ ਕਰਦੇ ਆ, ਤੇ ਜੇ ਅਸੀਂ, ਮੈਂ ਕਿਸਾਨ ਯੂਨੀਅਨ ਵਾਲਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਰੇਲ ਸਭ ਤੋਂ ਵੱਡਾ ਸਾਡਾ ਆਮ ਆਦਮੀ ਦਾ ਸਾਥੀ ਆ। ਜਿੰਨੇ ਵੀ ਪ੍ਰੋਜੈਕਟ ਨੇ ਟ੍ਰੇਨ ਰੁਕੇ ਹੋਏ ਨੇ, ਉਹ ਸੱਤ ਹਜ਼ਾਰ ਕਰੋੜ ਲੱਗੇ, ਅੱਠ ਹਜ਼ਾਰ ਕਰੋੜ ਲੱਗੇ, ਉਹ ਸਾਰੀ ਰੂਪਰੇਖਾ ਅਸੀਂ ਤਿਆਰ ਕਰ ਲਈ ਆ। ਤੇ ਆਉਣ ਵਾਲੇ ਦਿਨਾਂ 'ਚ ਪਹਿਲਾ ਕਿਹੜਾ ਹੋਊ, ਕਦ ਹੋਊ, ਇਹ ਗੱਲ ਮੈਂ ਨਹੀਂ ਕਰ ਸਕਦਾ ਹਜੇ ਸਪਸ਼ਟ।
ਬਠਿੰਡਾ ਰੇਲਵੇ ਸਟੇਸ਼ਨ ਮਾਡਲ ਦੀ ਗੱਲ ਕਰ।
ਇੱਕ ਇੱਕ ਮਿੰਟ, ਪਰ ਮੇਰੀ ਬੇਨਤੀ ਆ, ਕਿਸੇ ਨੂੰ ਫਿਕਰ ਕਰਨ ਦੀ ਲੋੜ ਨਹੀਂ, ਬਿਲਕੁਲ ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਜ਼ਮੀਨ ਆ ਜਿਹੜੀ, ਉਹ ਜ਼ਿਮੀਂਦਾਰ ਦੀ, ਜੱਟ ਦੀ ਮਾਂ ਹੈ। ਇਸ ਕਰਕੇ ਉਹਨਾਂ ਨਾਲ ਮੈਨੂੰ ਇਹ ਗੱਲ ਦਾ ਭਲੀ ਭਾਂਤੀ ਮੈਂ ਜਾਣੂ ਆ, ਜਿੰਨਾ ਕੁਛ ਵੀ ਜੋ ਵੀ ਜਦੋਂ ਵੀ ਹੋਊਗਾ, ਜਿੰਨਾ ਵੀ ਰੇਟ ਹੋਊਗਾ ਮਾਰਕੀਟ ਰੇਟ, ਉਦੋਂ ਵੱਧ ਰੇਲਵੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਪੈਸਾ ਹੈ ਉਹ ਦੇਵੇਗੀ। ਬਿਲਕੁਲ ਚਿੰਤਾ ਕਰਨ ਦੀ ਲੋੜ ਨਹੀਂ। ਹੋਰ ਜੋ ਉਹ ਗੱਲ ਹੋਏਗੀ ਉਹਨਾਂ ਨਾਲ ਬਹਿ ਕੇ ਜਿਵੇਂ ਚਾਹਣਗੇ, ਪਰ ਕੋਈ ਨਾ ਕੋਈ ਕੰਮ ਤਾਂ ਅੱਗੇ ਚੱਲਣਾ ਚਲਾਉਣਾ ਪੈਣਾ ਏ ਪੰਜਾਬ ਦੇ ਖਾਤਰ, ਕੋਈ ਗੱਲ ਤਾਂ ਕਰਨੀ ਪਊ ਨਾ। ਇਸ ਕਰਕੇ ਨਹੀਂ ਤਾਂ ਆਪਣਾ ਕੰਮ ਆ ਜਿਹੜਾ ਉਹ ਰੁਕਿਆ ਹੋਊ। ਅੱਜ ਤੁਸੀਂ ਦੇਖੋ, ਰਾਜਪੁਰੇ ਤੋਂ ਜੇ ਚੰਡੀਗੜ੍ਹ ਲਈ ਨਹੀਂ ਜੋੜਾਂਗੇ, ਸਾਰਾ ਮਾਲਵਾ ਹੈ ਜਿਹੜਾ ਉਹ ਆਪਣੀ ਰਾਜਧਾਨੀ ਨਾਲ ਨਹੀਂ ਜੁੜੇ ਅੱਜ ਤੱਕ।
ਜਦ ਦਿੱਲੀ ਚਲੇ ਜਾਂਦੇ ਹਾਂ ਅਸੀਂ, ਪਰ ਸਾਡਾ ਸਾਰਾ ਮਾਲਵਾ, ਜੇ ਆਪਾਂ ਫੋਰ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ, ਮਾਨਸਾ, ਬਠਿੰਡਾ, ਫਰੀਦਕੋਟ, ਸੰਗਰੂਰ, ਬਰਨਾਲਾ, ਪਟਿਆਲਾ, ਜੇ ਜਿਹਦੀ ਵੀ ਗੱਲ ਕਰੀਏ, ਉਹ ਚੰਡੀਗੜ੍ਹ ਹੀ ਨਾਲ ਨਹੀਂ ਜੁੜੇ ਨਹੀਂ ਹੋਏ, ਦੱਸੋ। ਹੁਣ ਜੇ ਉਹ ਜੋੜਾਂਗੇ ਤਾਂ ਉਹ ਹਵਾ 'ਚ ਤਾਂ ਬਣਨੀ ਨਹੀਂ, ਪਰ ਅਸੀਂ ਕੋਸ਼ਿਸ਼ ਇਹ ਕਰਾਂਗੇ, ਅੱਜ ਕੱਲ੍ਹ ਇਸ ਤਰੀਕੇ ਦੀ ਟੈਕਨੋਲੋਜੀ ਆ ਗਈ ਆ, ਇਸ ਤਰੀਕੇ ਦਾ ਕੰਮ ਹੋ ਰਿਹਾ, ਇੰਜੀਨੀਅਰਿੰਗ ਹੋ ਰਹੀ ਆ, ਜਿਹਦੇ ਨਾਲ ਬਹੁਤ ਇਹ ਨਹੀਂ ਵੀ ਵੱਡੀ ਵੱਡੀ ਆ ਜ਼ਮੀਨਾਂ ਲੈ ਕੇ ਲੋੜ ਨਹੀਂ। ਅੱਜ ਕੱਲ੍ਹ ਪਿੱਲਰਾਂ ਤੇ ਤੇ ਬੜੀ ਛੋਟੀ ਜਗ੍ਹਾ ਲੈ ਕੇ ਜਿਹੜੇ ਆ ਉਹ ਰੇਲਵੇ ਦੇ ਪ੍ਰੋਜੈਕਟ ਬਣ ਜਾਂਦੇ ਆ, ਜਿਵੇਂ ਤੁਸੀਂ ਮੈਟਰੋ ਦੇ ਦੇਖੇ ਆ, ਹੋਰ ਦੇਖੇ ਆ। ਤੇ ਸਾਡੀ ਇਹ ਕੋਸ਼ਿਸ਼ ਉਹ ਪੈਸੇ ਵੱਧ ਲੱਗ ਜਾਣ, ਪਰ ਜਿਹੜੀ ਜ਼ਮੀਨ ਆ ਉਹ ਘੱਟ ਤੋਂ ਘੱਟ ਲੋੜ ਪਵੇ, ਜਿੰਨੀ ਲੋੜ ਪਊ ਤੇ ਉਹਦਾ ਰੇਟ ਆ ਜਿਹੜਾ ਉਹਨਾਂ ਦਾ ਦੁੱਗਣਾ ਤੇ ਤਿੱਗਣਾ ਰੇਟ ਆ ਜਿਹੜਾ ਉਹਨਾਂ ਨੂੰ ਮਿਲੇਗਾ।
ਬਿੱਟੂ ਜੀ, ਹੋਮ ਮਿਨਿਸਟਰ ਦਾ ਬਿਆਨ ਸੀਗਾ ਕਿ ਪੰਜਾਬ ਦੇ ਵਿੱਚ ਇੱਕ ਹੋਰ ਜਿਹੜਾ ਭਿੰਡਰਾਂਵਾਲਾ ਉੱਠਦਾ ਸੀ, ਅਸੀਂ ਉਹਨੂੰ ਪਾਤਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ।
ਦੇਖੋ, ਉਹ ਸਾਰੀ ਸਥਿਤੀ ਤੇ ਗੱਲ ਕਰ ਰਹੇ ਸੀ। ਉਹ ਉਹਨਾਂ ਨੇ ਹੋਮ ਦੇ ਉੱਤੇ ਡਿਬੇਟ ਸੀ, ਮੁਲਕ ਦੇ ਟੈਰਰਿਜ਼ਮ ਤੇ ਗੱਲ ਚੱਲ ਰਹੀ ਸੀ, ਜੰਮੂ ਕਸ਼ਮੀਰ ਤੇ ਚੱਲ ਰਹੀ ਸੀ, ਨਾਰਥ ਈਸਟ ਤੇ ਚੱਲ ਰਹੀ ਸੀ, ਮਾਓਵਾਦੀਆਂ ਤੇ ਚੱਲ ਰਹੀ ਸੀ। ਉਹਦੇ ਵਿੱਚ ਇੱਕ ਜ਼ਿਕਰ ਆ ਜਿਹੜਾ ਉਹ ਇਸ ਬੰਦੇ ਦਾ ਵੀ ਆਇਆ, ਜਿਹਦਾ ਕਿ ਨਾਂ ਨਹੀਂ, ਜ਼ਿਕਰ ਨਹੀਂ ਕੀਤਾ ਉਹਨਾਂ ਨੇ, ਨਾਂ ਨਹੀਂ ਲਿਆ ਉਹਨਾਂ ਕਿਸੇ ਦਾ। ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਵੀ ਜੋ ਬੰਦਾ ਹਾਲਾਤ ਕਾਨੂੰਨ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹ ਅੱਜ ਸੁਧਾਰ ਘਰ ਜਿਹਨੂੰ ਨਾਂ ਦਿੱਤਾ ਜਾਂਦਾ, ਜੇਲ੍ਹ ਨੂੰ ਸੁਧਾਰ ਘਰ, ਵੀ ਦੇਖੋ ਕਿੱਡਾ ਵੱਡਾ ਸੁਧਾਰ ਪਰਮਾਤਮਾ ਦੀ ਮਿਹਰ ਨਾਲ ਹੋਇਆ ਵੀ ਅੱਜ ਉਹ ਬੰਦਾ ਸਾਡੇ ਗੁਰੂ ਗ੍ਰੰਥ ਸਾਹਿਬ, ਜਿਹੜੇ ਸਭ ਤੋਂ ਸਾਡੇ ਲਈ ਗੁਰੂ ਨੇ, ਅੱਜ ਉਹ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਨੇ ਡਿਮਾਂਡ ਕੀਤੀ ਵੀ ਮੈਂ ਪਾਠ ਕਰਨਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਨੂੰ ਮੁਹੱਈਆ ਕਰਾਏ ਗਏ ਤੇ ਅੱਜ ਉਹ ਜੇਲ੍ਹ 'ਚ ਸੁਧਾਰ ਕਿੰਨਾ ਹੋਇਆ। ਇਹ ਗੱਲ ਕੀਤੀ ਸੀ ਵੀ ਜਿਹੜਾ ਬੰਦਾ ਮਾਰਨ ਦੀਆਂ ਗੱਲਾਂ ਕਰਦਾ ਸੀ, ਜਿਹੜਾ ਬੰਦੂਕਾਂ ਦੀਆਂ ਗੱਲਾਂ ਕਰਦਾ ਸੀ, ਜਿਹੜਾ ਇੱਕ ਮਾਹੌਲ ਖਰਾਬ ਹੋ ਗਿਆ ਸੀ, ਅੱਜ ਉਹ ਐਡਾ ਬੜਾ ਸੁਧਾਰ ਹੋਇਆ ਵੀ ਉਹ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਿਹਾ ਤੇ ਉਹਨਾਂ ਦੇ ਉਪਦੇਸ਼ਾਂ ਤੋਂ ਉਹਨਾਂ ਦੀ ਜਿਹੜੀ ਸਿੱਖਿਆ ਲੈ ਰਿਹਾ। ਤੇ ਇਹ ਐਡੀ ਬੜੀ ਤਬਦੀਲੀ ਜਿਹੜੀ ਹੋਈ ਆ, ਉਹਦੇ ਬਾਰੇ ਅਮਿਤ ਸ਼ਾਹ ਜੀ ਨੇ ਉਹ ਦੱਸ ਰਹੇ ਸੀ ਵੀ ਕਿਵੇਂ ਕਿਵੇਂ ਸੁਧਾਰ ਹੋਏ ਆ। ਉਹ ਉਸ ਸ਼ਖਸ ਦਾ ਵੀ ਉਹਨਾਂ ਨੇ ਦੱਸਿਆ ਵੀ ਇਸ ਤਰੀਕੇ ਨਾਲ ਸੁਧਾਰ ਘਰ ਆ ਜਿਹੜਾ, ਉਹ ਸੁਧਾਰ ਜਿਹੜਾ ਏ ਲੋਕਾਂ 'ਚ ਹੁੰਦਾ ਏ। ਇਹ 'ਚ ਕੋਈ ਸ਼ੱਕ ਨਹੀਂ ਵੀ ਕਿੰਨੂ ਸਾਡੇ ਬਹੁਤ ਵੱਡੀ ਮਾਤਰਾ 'ਚ ਆਪਣੇ ਜਿੱਥੇ ਆਪਾਂ ਖੜੇ ਆ ਇਹਦੇ ਨੇੜੇ ਜਾਂ ਦੂਜੇ ਪਾਸੇ, ਜੇ ਮੈਂ ਹੁਸ਼ਿਆਰਪੁਰ ਪਰ ਦੀ ਗੱਲ ਕਰਾਂ, ਦੋਨੋਂ ਜਗ੍ਹਾ ਸਾਡੇ ਬਹੁਤ ਵੱਡਾ ਕਿੰਨੂ ਹੁੰਦਾ। ਤੋਂ ਖਾਸ ਤੌਰ ਤੇ ਪਿੱਛੇ ਇੱਕ ਗੱਲ ਆਈ ਸੀ ਵੀ ਬੜੀ ਪ੍ਰੋਬਲਮ ਆ ਰਹੀ ਆ ਤੇ ਦੁਬਈ ਦੇ ਵਿੱਚ ਉਹ ਕਿੰਨੂ ਭੇਜਿਆ ਗਿਆ ਤੇ ਇੱਕ ਸਾਡੇ ਮੈਂਬਰ ਪਾਰਲੀਮੈਂਟ ਮਿਸਟਰ ਸਾਹਨੀ, ਜਿਹੜੇ ਕਿ ਦਿੱਲੀ ਤੋਂ ਨੇ, ਵੈਸੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਬੜਾ ਵੱਡਾ ਪਿਛਲੇ ਹਫਤੇ ਇੱਕ ਇਸ਼ੂ ਰੇਜ਼ ਕੀਤਾ, ਕਿਉਂਕਿ ਜਦੋਂ ਇਹ ਦਿੱਕਤ ਆ ਗਈ ਸੀ, ਰਾਜਸਥਾਨ ਤੋਂ ਵੀ ਸਪੈਸ਼ਲ ਟ੍ਰੇਨਾਂ ਲੈ ਕੇ ਕਿੰਨੂ ਮੂਵ ਕੀਤਾ ਗਿਆ। ਮੈਂ ਇਹ ਗੱਲ ਜ਼ਰੂਰ ਕਹਾਂਗਾ ਵੀ ਟਾਈਮ ਟਾਈਮ ਤੇ ਜਿਹੜੇ ਸਾਡੇ ਜਾਖੜ ਸਾਹਿਬ ਨੇ, ਅਜੇ ਜਾਖੜ, ਅਜੇ ਵੀ ਜਾਖੜ ਸਾਹਿਬ ਨੇ, ਉਹ ਇਹ ਕਿੰਨੂ ਦੇ ਬਾਰੇ ਹਮੇਸ਼ਾ ਗੱਲਾਂ ਉਠਾਉਂਦੇ ਨੇ। ਇਹਦੇ ਵਿੱਚ ਚਾਹੇ ਬਾਦਲ ਸਾਹਿਬ ਹੋਣ, ਮਨਪ੍ਰੀਤ ਜੀ, ਇਹ ਇਹਦਾ ਹੋਰ ਮੈਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਇਹ ਕਹਿ ਸਕਦਾ, ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਨਾਲੋਂ, ਵੀ ਇਹਦਾ ਹਜੇ ਜਿਸ ਲੈਵਲ ਦਾ ਸਾਨੂੰ ਫਾਇਦਾ ਜਿਸ ਲੈਵਲ ਨੇ ਸਾਨੂੰ ਕਰਨਾ ਚਾਹੀਦਾ, ਅਸੀਂ ਹਜੇ ਤੱਕ ਉਹ ਕਰ ਨਹੀਂ ਸਕੇ। ਪਰ ਜਿਵੇਂ ਤੁਸੀਂ ਕਿਹਾ, ਅੱਜ ਮੈਂ ਪੰਜਾਬ 'ਚ ਦੂਜੀ ਵਾਰ ਜਿਹੜਾ ਇਹ ਇਹ ਮਹਿਕਮੇ ਦਾ ਪ੍ਰੋਗਰਾਮ ਰੱਖਿਆ। ਇੱਕ ਲੁਧਿਆਣਾ ਸੀ, ਉਹ ਅਲੱਗ ਤਰ੍ਹਾਂ ਦਾ ਸੀ, ਪਰ ਅੱਜ ਜਿਹੜਾ ਮੈਂ ਬਠਿੰਡੇ ਆਇਆ ਤੇ ਅਗਲਾ ਪ੍ਰੋਗਰਾਮ ਹੈ ਜਿਹੜਾ ਉਸ ਏਰੀਏ 'ਚ ਰੱਖਾਂਗੇ, ਉਸ ਫਾਰਮ 'ਚ ਰੱਖਾਂਗੇ ਵੀ ਕੀ ਉੱਥੇ ਕੀਤਾ। ਮੇਰੇ ਨਾਲ ਕਈ ਜਿਹੜੇ ਫਾਰਮ ਉੱਥੇ ਗਰੋਅਰ ਨੇ ਕਿੰਨੂ ਦੇ, ਚਾਹੇ ਉਹ ਸਾਡੇ ਵੱਡੇ ਫਾਰਮ ਜਿੱਥੇ ਪਿੱਛੇ ਸਾਡਾ ਸਿੰਗਰ ਵੀ ਰਹਿ ਕੇ ਗਿਆ ਸੀ, ਜਿਆਨੀ ਫਾਰਮ, ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋਈ ਸੀ। ਪਰ ਹਜੇ ਇਹ ਪੂਰੀ ਜਿਹੜੀ ਗੱਲ ਹੈ, ਇਹਨੂੰ ਕਿਵੇਂ ਅੱਗੇ ਚਲਾਉਣਾ, ਉਹਦੇ ਵਿੱਚ ਹਜੇ ਕਮੀਆਂ ਹੈਗੀਆਂ ਐ, ਉਹਨੂੰ ਅੱਗੇ ਕਿਵੇਂ ਵਧਾਉਣਾ, ਉਹਨੂੰ ਥੋੜਾ ਟਾਈਮ ਲੱਗੇ।
ਮੈਂ ਜੀ ਅੱਜ ਬਹੁਤ ਬੀ ਕੀਪਰ ਸੀਗੇ ਜਿਹੜੇ ਸਮਾਲ ਤੇ ਮੀਡੀਅਮ, ਹਾਂਜੀ, ਬਹੁਤ ਮਤਲਬ ਅਹ, ਕਾਫੀ ਪ੍ਰੈਜ਼ੈਂਟ ਸੀਗੇ।
ਬੜੀ
ਸੋ ਸੋ ਜਿਹੜੇ ਕਈ ਬੀ ਕੀਪਰ ਜਿਹੜੇ ਸਮਾਲ ਤੇ ਮੀਡੀਅਮ ਐਂਟਰਪ੍ਰੈਨਰਸ ਨੇ, ਉਹ ਕਹਿੰਦੇ ਨੇ ਕਿ ਇੱਕ ਜਿਹੜੀ ਬਹੁਤ ਮਿਸਕਨਸੈਪਸ਼ਨ ਹੈਗੀ ਹੈ ਕਿ ਜਿਹੜਾ you know ਹਨੀ ਹੈ ਹਨੀ ਹੈ ਉਹ ਉੱਤੇ ਇੱਕ there is a need ਕਿ ਇੱਕ ਬੜੀ ਇੱਕ ਮਾਸ ਅਵੇਅਰਨੈਸ ਹੋਵੇ ਕਿ ਜਿਹੜਾ ਫਰੋਜ਼ਨ ਜਿਹੜਾ ਜਿਹਨੂੰ ਕਹਿ ਦਿੰਦੇ ਨੇ ਕਿ ਜੰਮਿਆ ਹੋਇਆ, that is impure, rather that is the best quality, ਜਿੱਦਾਂ ਮਸਟਰਡ ਹਨੀ ਹੈ।
ਨਹੀਂ ਮੈਂ ਨਹੀਂ ਨਹੀਂ ਨਹੀਂ, ਬਿਲਕੁਲ ਤੁਸੀਂ ਇਹ ਬਹੁਤ ਵਾਜਿਬ ਗੱਲ ਕੀਤੀ ਆ, ਉਹਨਾਂ ਨੇ ਉਠਾਈ ਆ ਜਿਹੜੀ, ਕਿਉਂਕਿ ਆਪਾਂ ਇੱਕ ਤਾਂ ਡਬਲਿੰਗ ਇਨਕਮ ਦੀ ਗੱਲ ਕਰਦੇ ਆ ਫਾਰਮਰ ਦੀ। ਡਬਲਿੰਗ ਇਨਕਮ ਕਿਸ ਤੋਂ ਹੋਊਗੀ ਜੀ? ਉਹ ਇਹੀ ਕੰਮ ਆ ਜਿਹੜੇ ਕਿਸਾਨ ਜੇ ਕਰੇਗਾ ਖੇਤੀ ਤੋਂ ਇਲਾਵਾ, ਉਹ ਇਹੀ ਆ। ਤੇ ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਵੀ ਜਿਹੜਾ ਬਹੁਤ ਨਕਲੀ, ਜਿਹਨੂੰ ਆਪਾਂ ਸਾਫ ਪੰਜਾਬੀ ਚ ਵਰਡ ਕਹਿ ਲਈਏ, ਉਹ ਮਾਰਕੀਟ 'ਚ ਆ ਰਿਹਾ ਤੇ ਜਿਹੜਾ ਸਾਡੀ ਅਸਲੀ ਚੀਜ਼ ਆ ਫਾਰਮਰਸ ਦੀ, ਉਹਨੂੰ ਕਿਤੇ ਨਾ ਕਿਤੇ ਪ੍ਰਾਈਸ ਨਹੀਂ ਮਿਲ ਰਿਹਾ। ਤੇ ਇੱਕ ਚੀਜ਼ ਹੋਰ ਬੜੀ ਮੈਂ ਉਹ ਭੁੱਲ ਗਿਆ, ਮੱਖੀ ਜਿਹੜੀ ਨਾਲ ਲੈ ਕੇ ਆਉਂਦੀ ਆ ਆਪਣੇ, ਇੱਕ ਤਾਂ ਸ਼ਹਿਦ ਆ, ਇੱਕ ਉਹ ਮੂੰਹ ਦੇ ਵਿੱਚ ਕੋਈ ਕੀ ਉੱਥੇ ਹੈ ਵੈਕਸ, ਵੈਕਸ ਉਹ ਬੜੀ ਹੈਲਦੀ ਆ ਤੇ ਉਹ ਬਹੁਤ ਇੱਥੇ ਬਾਹਰ ਤੁਸੀਂ ਦੇਖੋਗੇ ਤੇ ਸਾਡੇ ਉਹਦੀ ਉਹ ਕੀਮਤ ਵੀ ਮਹਿੰਗੀ ਆ। ਤੇ ਉਹਦੇ ਬਾਰੇ ਜਿਹੜੇ ਨਵੇਂ ਪ੍ਰਯੋਗ ਕੀਤੇ ਆ ਕਈਆਂ ਨੇ, ਇੱਕ ਤਾਂ ਸ਼ਹਿਦ ਲੈ ਕੇ ਆਉਂਦੀ ਉਹ ਉਹ ਉਹ
ਪੋਲਨ।
ਉਹਨਾਂ
ਉਹ ਇੱਕ ਅਲੱਗ, ਇੱਕ ਉਹ ਅਲੱਗ ਚੀਜ਼ ਆ ਜਿਹੜੀ ਉਹ ਮੂੰਹ ਚ ਮੂੰਹ ਚ ਲੈ ਕੇ ਆਉਂਦੀ ਆ।
ਇੱਕ ਲੱਖ ਦਾ ਤੋਲਾ ਕਹਿੰਦੇ ਸੀਗੇ।
ਤੇ ਉਹਦੇ ਬਾਰੇ ਅੱਜ ਕਈ ਸਾਡੇ ਜਿਹੜੇ ਫਾਰਮਰ ਨੇ, ਉਹਦੀ ਪ੍ਰਾਈਸ ਵੀ ਚੰਗੀ ਆ। ਪਰ ਮੈਂ ਇਹਦੇ ਬਾਰੇ ਉਹਨਾਂ ਨੂੰ ਅਗਲੇ ਹਫਤੇ ਹੀ, ਕਿਉਂਕਿ ਅਗਲੇ ਅਗਲੇ ਵੀਕ ਹੀ, ਅੱਜ ਸੈਟਰਡੇ ਆ, ਜਿਹੜੇ ਸਾਰੇ ਇਹ ਸਾਡੇ ਐਸੋਸੀਏਸ਼ਨ ਆ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਆ ਵੀ ਦਿੱਲੀ ਆਓ, ਸਾਰੇ ਆਫੀਸਰ ਬੈਠਣਗੇ। ਤੇ ਇਹ ਗੱਲ ਜਿਹੜੀ ਤੁਸੀਂ ਗੱਲ ਕਹੀ ਆ ਵੀ ਉਹਨਾਂ ਦਾ ਜਿਹੜਾ ਦੇਸੀ ਜਿਹੜਾ ਸ਼ਹਿਦ ਆ, ਅਸਲੀ ਸ਼ਹਿਦ ਆ, ਜਿਹਦੇ ਉੱਤੇ ਉਹ ਚੀਜ਼ ਉਹ ਇੱਕ ਤਰ੍ਹਾਂ ਦੀ ਕਹਿੰਦੇ ਆ ਵੀ ਚੀਨੀ ਜੰਮ ਗਈ ਵੀ ਇਹ ਨਕਲੀ ਆ ਸ਼ਹਿਦ, ਉਹਦੇ ਬਾਰੇ ਬੜੇ ਡਾਊਟਸ ਨੇ। ਉਹਨੂੰ ਕਿਵੇਂ, ਕਿਉਂਕਿ ਸਾਡੇ ਜਿਹੜੀ ਮਹਿਕਮਾ ਹੈ ਫੂਡ ਪ੍ਰੋਸੈਸਿੰਗ, ਉਹਦਾ ਕੱਲਾ ਕੰਮ ਸਕੀਮਸ ਇਹ ਨਹੀਂ ਗੀਆਂ, ਉਹਦਾ ਕੰਮ ਬ੍ਰਾਂਡਿੰਗ ਵੀ ਆ, ਉਹਦਾ ਕੰਮ ਐਡਵਰਟਾਈਜ਼ਮੈਂਟ ਵੀ ਅਸੀਂ ਕਰਦੇ ਆ ਚੀਜ਼ ਦੀ, ਉਹਦੇ ਲਈ ਵੀ ਅਸੀਂ ਸਕੀਮਸ ਨੇ। ਤੇ ਇਹ ਚੀਜ਼ ਸ਼ਹਿਦ ਦੇ ਲਈ ਅਸੀਂ ਵੱਡੇ ਲੈਵਲ ਤੇ ਅਸੀਂ ਆਪਣੇ ਮਹਿਕਮੇ ਵੱਲੋਂ ਉਹਦੀ ਬ੍ਰਾਂਡਿੰਗ ਵੀ ਕਰਾਂਗੇ, ਉਹਦੀ ਤਰੀਕੇ ਨਾਲ ਐਡਵਰਟਾਈਜ਼ਮੈਂਟ ਜਿਵੇਂ ਹੋ ਸਕੇ ਉਹਦੇ ਲਈ ਵੀ ਅਸੀਂ ਇਹਨਾਂ ਨੂੰ ਪੈਸੇ ਦੇਵਾਂਗੇ।
ਪੋਸਤ ਦੀ ਖੇਤੀ ਹੈ ਜਿਹੜੀ, ਪੋਸਤ ਦੀ ਖੇਤੀ, ਉਹ ਪੰਜਾਬ ਦੇ ਵਿੱਚ ਇਹਦੇ ਵਿੱਚ ਹੁਲਾਰਾ ਦੇ ਸਕਦੀ ਹੈ?
ਦੇਖੋ, ਇਹ ਬਹੁਤ ਇੱਕ ਵੱਡਾ ਡਿਬੇਟ ਦਾ ਇਸ਼ੂ ਆ। ਇਹਨੂੰ ਜਦੋਂ ਬੰਦ ਕਰਾਇਆ ਗਿਆ ਸੀ, ਇਹ ਕੋਰਟ 'ਚ ਜਾ ਕੇ, ਸੁਪਰੀਮ ਕੋਰਟ 'ਚ ਕੁਛ ਸਾਡੀਆਂ ਜਿਹੜੀਆਂ ਦਵਾਈਆਂ ਦੇ ਵੱਡੇ ਵੱਡੀਆਂ ਫੈਕਟਰੀਆਂ ਜਿਨ੍ਹਾਂ ਨੇ ਬਹੁਤ ਹਜ਼ਾਰਾਂ ਕਰੋੜ ਦਾ ਬਿਜ਼ਨਸ ਆ, ਉਹਨਾਂ ਨੇ ਕਿਤੇ ਨਾ ਕਿਤੇ ਇਹ ਜਿਹੜੀ ਪੋਪੀ ਹਸਕ ਆ ਜਾਂ ਡੋਡੇ ਚੂਰਾ ਪੋਸਤ ਆ ਜਿਹੜੀ, ਉਹ ਉਹਨਾਂ ਨੇ ਬੰਦ ਕਰਾਈ। ਨਹੀਂ, ਸਾਡੇ ਯੂਪੀ 'ਚ ਵੀ, ਪੰਜਾਬ 'ਚ ਵੀ, ਰਾਜਸਥਾਨ 'ਚ, ਮੱਧਿਆ ਪ੍ਰਦੇਸ਼, ਹਰ ਜਗ੍ਹਾ ਠੇਕੇ ਜਿਹੜੇ ਹੁੰਦੇ ਸੀ ਤੇ ਉਹ ਠੇਕੇ ਪ੍ਰੋਪਰ ਜਿਹੜਾ ਹੈਲਥ ਆਫੀਸਰ ਤੋਂ ਉਹਨਾਂ ਦੇ ਕਾਰਡ ਬਣੇ ਹੋਏ ਸੀ। ਉਹਨਾਂ ਨੂੰ ਹੈਲਥ ਮਹਿਕਮਾ ਹੈ ਜਿਹੜਾ ਉਹ ਐਸਐਮਓ, ਸੀਐਮਓ ਲੈਵਲ ਤੱਕ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਕਿੰਨੇ ਬੰਦਿਆਂ ਨੂੰ ਦੇਣਾ। ਉਹਦੇ ਬਾਰੇ ਬੜਾ ਵੱਡਾ ਡਿਬੇਟ ਆ। ਅਸੀਂ ਇਸ ਗੱਲ ਦੇ ਮੈਂ ਕਈ ਵਾਰ ਗੱਲ ਵੀ ਕੀਤੀ ਆ ਵੀ ਜਦੋਂ ਅੱਜ ਇੱਕ ਨਸ਼ੇ ਦੇ ਖਿਲਾਫ ਜੰਗ ਚੱਲ ਰਹੀ ਆ ਤੇ ਉਸ ਜੰਗ ਨੂੰ ਕਿਸ ਤਰੀਕੇ ਨਾਲ ਮਾਰਿਆ ਜਾ ਸਕਦਾ? ਇੱਕ ਤਾਂ ਨਸ਼ਾ ਖਤਮ ਕੀਤਾ ਜਾ ਸਕਦਾ, ਇੱਕ ਖਤਮ ਰੋਕਿਆ ਜਾ ਸਕਦਾ, ਕਿਉਂਕਿ ਸਾਡੀਆਂ ਜਿਹੜੀਆਂ ਪਿਛਲੀਆਂ ਪੀੜ੍ਹੀਆਂ ਹੈ, ਜੋ ਸਾਡੇ ਬਜ਼ੁਰਗ ਦੱਸਦੇ ਨੇ ਵੀ ਅਸੀਂ ਉਹਨੂੰ ਖਾ ਕੇ ਲੈ ਕੇ, ਇੱਕ ਚਾਹੇ ਉਹ ਟਰੱਕ ਡਰਾਈਵਰ ਨੇ, ਚਾਹੇ ਉਹ ਸਾਡੇ ਖੇਤਾਂ 'ਚ ਕੰਮ ਕਰਨ ਵਾਲੇ ਆ, ਚਾਹੇ ਉਹ ਸਾਡੇ ਕਿਸਾਨ ਨੇ, ਚਾਹੇ ਹੋਰ ਨੇ, ਵੀ ਕਿਸੇ ਦਾ ਉਹਦੇ ਨਾਲ ਕੋਈ ਹੈਲਥ ਨੁਕਸਾਨ ਨਹੀਂ ਹੁੰਦਾ, ਕਿਸੇ ਦਾ ਉਹਦੇ ਨਾਲ ਕੋਈ ਲੜਾਈ ਝਗੜਾ ਨਹੀਂ ਹੁੰਦਾ, ਕਿਸੇ ਨਾਲ ਕੋਈ ਉਹ ਵਧੀਆ ਕੰਮ ਵੀ ਕਰਦਾ, ਉਹਦੀ ਜਿਹੜੀ ਮਾਨਸਿਕ ਸਥਿਤੀ ਆ ਖੁਸ਼ੀ ਵਾਲੀ ਉਹ ਵੀ ਰਹਿੰਦੀ ਆ ਤੇ ਘਰ 'ਚ ਕੋਈ ਕਲੇਸ਼ ਨਹੀਂ ਪੈਂਦੇ। ਇਸ ਗੱਲ ਤੇ ਬੜਾ ਸੋਚਿਆ ਜਾ ਰਿਹਾ ਤੇ ਇਹ ਚੀਜ਼ ਕਿਸ ਤਰੀਕੇ ਨਾਲ ਹੈਲਥ ਦੇ ਨਾਲ ਜੋੜ ਕੇ ਉਹਦੇ ਨਾਲ ਵੀ ਕਿਵੇਂ ਇਹ ਇੱਕ ਮੈਂ ਮੈਂ ਇਹ ਨਹੀਂ ਕਹਿੰਦਾ ਵੀ ਹੋ ਗਿਆ, ਮੈਂ ਇਹ ਮੇਰੀ ਸੋਚ ਇਹ ਜ਼ਰੂਰ ਹੈਗੀ ਆ ਵੀ ਇਹਨੂੰ ਕਿਸ ਤਰੀਕੇ ਦੇ ਨਾਲ ਕਰੀਏ। ਜਿਵੇਂ ਇਹ ਡਾਕਟਰੀ ਸਹਾਇਤਾ 'ਚ ਅਸੀਂ ਗੋਲੀ ਦਿੰਨੇ ਆ, ਜਿਹੜੀ ਵੀ ਲਾਈਨਾਂ ਲੱਗੀਆਂ ਹੁੰਦੀਆਂ, ਮੈਂ ਦੇਖ ਰਿਹਾ ਮੀਡੀਆ 'ਚ, ਉਹ ਕੋਈ ਗੋਲੀ ਦਿੰਦੇ ਆ, ਗੋਲੀ ਖਰਾਬ ਕਰਦੀ ਆ, ਹੋਰ ਲੱਗਦੀ ਆ, ਉਦੋਂ ਅਸੀਂ ਕਿਉਂ ਨਾ ਵੀਕਲੀ ਜਾਂ ਮੰਥਲੀ ਕੋਈ ਉਹਦੀ ਡੋਜ਼ ਜਿਹੜੀ ਆ ਇਹਨਾਂ ਦੀ ਬੰਨ੍ਹਦੀ ਹੈ, ਕਿਉਂਕਿ ਸਰਕਾਰੀ ਸਾਡੇ ਹੁੰਦੇ ਆ। ਅਸੀਂ ਇਹ ਸਾਰੀਆਂ ਜਿਹੜੀਆਂ ਦਵਾਈਆਂ ਦੀਆਂ ਫੈਕਟਰੀਆਂ ਨੇ, ਉਹਨਾਂ ਨੂੰ ਇਹ ਖੇਤੀ ਕਰਕੇ ਦਿੰਦੇ ਆ ਤੇ ਮੈਡੀਸਨ ਚ ਪੈਂਦੀ ਆ। ਜਦੋਂ ਜੇ ਮੈਡੀਸਨ ਚ ਪੈ ਕੇ ਬੰਦੇ ਨੂੰ ਫਾਇਦਾ ਦਿੰਦੀ ਆ, ਠੀਕ ਕਰਦੀ ਆ ਹਰ ਦਵਾਈ 'ਚ, ਤੇ ਜੇ ਵੈਸੇ ਮਿਲ ਜੇ, ਮੈਂ ਮੈਂ ਇਹ ਨਹੀਂ ਕਹਿੰਦਾ, ਪਰ ਪ੍ਰੋਪਰ ਉਹਨੂੰ ਗਵਰਨਮੈਂਟ ਦੇ ਲਿਹਾਜ਼ ਨਾਲ, ਪ੍ਰੋਪਰ ਉਹਨੂੰ ਠੇਕੇ ਦੇ ਲਿਹਾਜ਼ ਨਾਲ, ਜਿਵੇਂ ਸ਼ਰਾਬਾਂ ਸ਼ਰਾਬ ਵਿਕਦੀ ਆ, ਹੋਰ ਵਿਕਦੀ ਆ, ਸਰਕਾਰ ਉਹਨੂੰ ਵੇਚੇ। ਜਿਹਨੇ ਇਹ ਕੋਈ ਜ਼ਰੂਰੀ ਥੋੜੀ ਹਰ ਨੂੰ ਪਤਾ ਹੈ ਵੀ ਇਹ ਨਸ਼ਾ ਹੈ, ਮੈਂ ਲੈਣਾ ਜਾਂ ਨਹੀਂ ਲੈਣਾ, ਪਰ ਉਹਦੇ ਨਾਲ ਕੰਮ ਕਰਦਾ ਬੰਦਾ, ਉਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਮੇਰੀ ਸੋਚ ਤਾਂ ਇਹ ਆ, ਹੋਣਾ ਨਾ ਹੋਣਾ ਕੀ ਹੋਣਾ ਉਹ ਅਲੱਗ ਗੱਲ ਆ, ਪਰ ਮੇਰੀ ਸੋਚ ਇਹ ਆ ਵੀ ਪੰਜਾਬ 'ਚ ਜਦੋਂ ਪਹਿਲਾਂ ਗ੍ਰੀਨ ਰੈਵੋਲੂਸ਼ਨ ਆਇਆ, ਸਾਡਾ ਹਰੀ ਕ੍ਰਾਂਤੀ ਆਈ, ਚਿੱਟਾ ਵਾਈਟ ਰੈਵੋਲੂਸ਼ਨ ਆਇਆ ਦੁੱਧ ਦਾ, ਤੇ ਆਹ ਚਿੱਟੇ ਨਾਲ ਥੋੜੀ ਆਇਆ। ਜਿਹੜੇ ਪੋਸਟਰ ਲੱਗ ਰਹੇ ਆ, ਲੇਟੈਸਟ ਗੱਲ ਤਾਂ ਉਹ ਆ ਕਿ ਕਿਆ ਮੁੱਦਾ ਹੈ ਬਤਾਓ।
ਤੇ ਬੱਸਾਂ ਤੇ ਲੱਗ ਰਹੇ ਨੇ।
ਮੈਂ ਇਹੀ ਤਾਂ ਗੱਲ ਕਰ ਰਿਹਾ ਵੀ ਮੇਰੇ ਮੈਂ ਇਹ ਵੀਰਾਂ ਨੂੰ ਕਹਿਣਾ ਚਾਹੁੰਦਾ ਹੱਥ ਜੋੜ ਕੇ ਸਾਰਿਆਂ ਨੂੰ ਹੀ, ਆਪਣੇ ਲਈ ਕਿਸੇ ਲਈ ਵੀ, ਸੰਤ ਭਿੰਡਰਾਂ ਵਾਲੇ ਉਹਨਾਂ ਦੇ ਲਈ ਜਗ੍ਹਾ ਹੋ ਸਕਦੀ ਆ, ਕਿਸੇ ਲਈ ਕਿਸੇ ਲਈ ਜਗ੍ਹਾ ਹੋ ਸਕਦੀ ਆ, ਉਹ ਪੰਜਾਬ ਦੀ ਗੱਲ ਆ। ਪਰ ਜਦੋਂ ਬਾਹਰਲੀ ਸਟੇਟਾਂ 'ਚ ਗੱਲ ਇਹ ਹੁੰਦੀ ਆ, ਉਹਨਾਂ ਨੂੰ ਇਸ ਗੱਲਾਂ ਦਾ ਨਹੀਂ ਪਤਾ। ਪਰ ਮੈਂ ਇੱਕ ਬੇਨਤੀ ਕਰਦਾ, ਆਪਾਂ ਹਮੇਸ਼ਾ ਕੱਲਾ ਆਪਣਾ ਨਾ ਸੋਚਿਆ ਕਰੀਏ। ਆਪਣੀ ਵੱਡੀ ਗਿਣਤੀ 'ਚ ਜਿੰਨੇ ਆਪਾਂ ਏ, ਉਦੋਂ ਵੱਧ ਗਿਣਤੀ 'ਚ ਲੋਕ ਦਿੱਲੀ 'ਚ ਰਹਿੰਦੇ ਆ, ਹਿਮਾਚਲ 'ਚ ਰਹਿੰਦੇ ਆ, ਹਰਿਆਣੇ 'ਚ ਰਹਿੰਦੇ ਆ, ਯੂਪੀ 'ਚ ਰਹਿੰਦੇ ਆ, ਉਹਨਾਂ ਦਾ ਦਿਲ ਧੜਕਦਾ। ਜਦੋਂ ਆਪਾਂ ਉਰੇ ਕੋਈ ਉਹਨਾਂ ਦੀਆਂ ਬੱਸਾਂ ਨਾਲ ਕੁਝ ਕਰਾਂਗੇ, ਉਹਨਾਂ ਦੇ ਨਾਲ ਉਰੇ ਕੋਈ ਛੇੜਖਾਨੀ ਕਰਾਂਗੇ, ਜੇ ਆਪਣੇ ਪੰਜਾਬੀ ਕਿਸੇ ਸਿੱਖ ਭਰਾ ਨਾਲ ਕੋਈ ਛੇੜਖਾਨੀ ਹੋਗੀ, ਫਿਰ ਫਿਰ ਕਿੱਡੀ ਵੱਡੀ ਦੋਜ਼ਖ ਸਾਨੂੰ ਭਰਨਾ ਪਊਗਾ। ਪਹਿਲਾਂ ਸਾਡੇ ਨਾਲ ਹੋਇਆ। ਇਸ ਕਰਕੇ ਮੈਂ ਤੁਹਾਨੂੰ ਤੁਹਾਡੇ ਰਾਹੀਂ, ਮੀਡੀਆ ਰਾਹੀਂ ਇਹ ਮੇਰੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਆਪਾਂ ਪੰਜਾਬ 'ਚ ਜੋ ਮਰਜ਼ੀ ਆ, ਆਪਾਂ ਆਪਣੀ ਸਟੇਟ ਆ, ਜੋ ਮਰਜ਼ੀ ਆਪਾਂ ਕਰ ਰਹੇ ਆ, ਪਰ ਜੇ ਕਿਸੇ ਸਟੇਟ 'ਚ ਜਿਹੋ ਜਿਹਾ ਕੁਝ ਹੈਗਾ ਏ, ਆਪਾਂ ਬਾਹਰਲੇ ਆਪਣੇ ਸਿੱਖਾਂ ਨੂੰ, ਆਪਣੇ ਪੰਜਾਬੀਆਂ ਨੂੰ ਕੋਈ ਤਕਲੀਫ 'ਚ ਨਾ ਪਾਈਏ ਵੀ ਇਹ ਸਟੇਟਾਂ ਜਦੋਂ ਆਪਾਂ ਉਹਨਾਂ ਦੀਆਂ ਬੱਸਾਂ ਭੰਨਾਂਗੇ, ਉਹਨਾਂ ਦੀਆਂ ਲੋਕਾਂ ਨੂੰ ਕੁੱਟਮਾਰ ਕਰਾਂਗੇ, ਤੇ ਆਪਣੇ ਲੋਕਾਂ ਨੂੰ ਵੀ ਸਟੇਟ 'ਚ ਕਿਤੇ ਹੋਰਾਂ 'ਚ ਪ੍ਰੋਬਲਮ ਨਾ ਆਵੇ। ਇਸ ਕਰਕੇ ਆਪਾਂ ਵੱਡੇ ਭਰਾ ਏ ਪੰਜਾਬ ਵਾਲੇ, ਆਪਾਂ ਨੂੰ ਸੋਚਣਾ ਪਊ, ਆਪਾਂ ਨੂੰ ਵੱਡਾ ਦਿਲ ਕਰਨਾ ਪਊ। ਤੇ ਇਸ ਤੇ ਮੈਂ ਸਾਰੇ ਹੀ ਸਿੱਖ ਜਥੇਬੰਦੀਆਂ ਏ, ਐਸਜੀਪੀਸੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਵੱਡੇ ਨੇ, ਉਹਨਾਂ ਨੂੰ ਇਸ ਗੱਲ 'ਚ ਇੰਟਰਵੀਨ ਕਰਕੇ ਪੈਣਾ ਚਾਹੀਦਾ। ਸਾਡੇ ਗੁਰਦੁਆਰੇ ਸਾਹਿਬਾਨ ਬਹੁਤ ਹਰ ਸਟੇਟਾਂ 'ਚ ਆਪਾਂ ਜਾਂਦੇ ਆ, ਆਉਂਦੇ ਆ, ਇਸ ਕਰਕੇ ਉਹਨਾਂ ਉਹ ਸਾਡੇ ਦਰਬਾਰ ਸਾਹਿਬ ਆਉਂਦੇ ਆ, ਆਪਾਂ ਇਹੋ ਜਿਹਾ ਮਾਹੌਲ ਤੋਂ ਕਿਵੇਂ ਬਚਾ ਸਕਦਾ ਸਕਦੇ ਆ, ਉਧਰ ਨੂੰ ਸੋਚੀਏ।